ਸ਼ਾਹਪੁਰ ਕੰਡੀ ਦੀ ਇੰਦਰਾ ਕਲੋਨੀ ਦੇ ਲੋਕਾਂ ਨੇ ਬਿਜਲੀ ਵਿਭਾਗ ਦੇ ਖਿਲਾਫ ਜਤਾਇਆ ਰੋਸ। ਦੱਸ ਦਈਏ ਕਿ ਸ਼ਾਹਪੁਰ ਕੰਡੀ ਦੀ ਇੰਦਰਾ ਕਲੋਨੀ ਵਿਖੇ ਲੰਘ ਰਹੀ ਹਾਈ ਵੋਲਟੇਜ ਖੰਭੇ ਦੀ ਤਾਰ ਟੁੱਟ ਕੇ ਗਲੀ ਵਿੱਚ ਲਟਕਣ ਤੇ ਬਿਜਲੀ ਵਿਭਾਗ ਦੇ ਖਿਲਾਫ ਜਤਾਇਆ ਰੋਸ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਅਸ਼ਵਨੀ ਕੁਮਾਰ, ਅੰਕੂ ਕੁਮਾਰ, ਅਜੈ ਕੁਮਾਰ, ਦੇਸਰਾਜ, ਕੇਤਨ, ਪ੍ਰਿੰਸ, ਰਜਨੀਸ਼, ਸੁਖਦੇਵ, ਰਾਜਕੁਮਾਰ, ਦੇਸ਼ਰਾਜ, ਸ਼ੋਭਾ ਰਾਣੀ, ਮੱਖਣੀ ਦੇਵੀ, ਸ਼ੀਲਾ, ਬੰਤੀ ਦੇਵੀ, ਸੁਨੀਤਾ ਅਤੇ ਹੋਰ ਵੀ ਪਿੰਡ ਵਾਸੀਆਂ ਨੇ ਦੱਸਿਆ ਕਿ ਉਹਨਾਂ ਦੇ ਮਹੱਲੇ ਵਿੱਚੋਂ ਹਾਈ ਵੋਲਟੇਜ ਖੰਭੇ ਦੀਆਂ ਬਿਜਲੀ ਦੀਆਂ ਤਾਰਾਂ ਦੀ ਹਾਲਤ ਬਹੁਤ ਹੀ ਜ਼ਿਆਦਾ ਖਰਾਬ ਹੈ, ਕਿਉਂਕਿ ਤਾਰਾਂ ਗਲੀ ਦੇ ਵਿੱਚ ਲਟਕ ਰਹੀਆਂ ਹਨ, ਜਿਸ ਕਾਰਨ ਕਦੇ ਵੀ ਕੋਈ ਵੀ ਹਾਦਸਾ ਹੋ ਸਕਦਾ ਹੈ। ਉਹਨਾਂ ਦੱਸਿਆ ਕਿ ਇਸ ਬਾਰੇ ਕਈ ਵਾਰੀ ਬਿਜਲੀ ਵਿਭਾਗ ਨੂੰ ਵੀ ਦੱਸ ਚੁੱਕੇ ਹਾਂ, ਪਰੰਤੂ ਉਹਨਾਂ ਵੱਲੋਂ ਵੀ ਕੋਈ ਸਥਾਈ ਹੱਲ ਨਹੀਂ ਕੀਤਾ ਜਾ ਰਿਹਾ। ਇਸ ਮੌਕੇ ਉਹਨਾਂ ਵੱਲੋਂ ਬਿਜਲੀ ਵਿਭਾਗ ਨੂੰ ਅਪੀਲ ਕੀਤੀ ਹੈ ਕਿ ਰੱਬ ਨਾ ਕਰੇ ਕਿ ਕੋਈ ਵੀ ਹਾਦਸਾ ਹੋਣ ਤੋਂ ਪਹਿਲਾਂ ਛੇਤੀ ਤੋਂ ਛੇਤੀ ਇਹਨਾਂ ਡਿੱਗੀਆਂ ਹੋਈਆਂ ਤਾਰਾਂ ਦਾ ਕੋਈ ਸਥਾਈ ਹੱਲ ਕੀਤਾ ਜਾਵੇ। ਉਹਨਾਂ ਨੇ ਦੱਸਿਆ ਕਿ ਜੇਕਰ ਕੋਈ ਵੀ ਅਣਹੋਣੀ ਘਟਨਾ ਹੋਈ ਤਾਂ ਇਸ ਦਾ ਜ਼ਿੰਮੇਦਾਰ ਬਿਜਲੀ ਵਿਭਾਗ ਹੋਵੇਗਾ।
ਮੇਰਾ ਨਾਮ ਅਜੇ ਕੁਮਾਰ, ਪਿੰਡ ਸ਼ਾਹਪੁਰ ਕੰਡੀ ਦੇ ਰਹਿਣ ਵਾਲੇ ਹਾਂ, ਵਾਰਡ ਨੰਬਰ 1 ਚੋਂ। ਕੱਲ ਰਾਤ ਨੂੰ ਇਹ ਸਾਡੀ ਲਾਈਟ ਚਲੀ ਗਈ ਹੈ, ਲਾਈਟ ਤਾਰ ਟੁੱਟ ਗਈ ਹੈ, ਜਿਹਦੇ ਕਾਰਨ ਪੂਰੇ ਪਿੰਡ ਦੀ ਲਾਈਟ ਚਲ ਗਈ ਦੀ ਹੈ। ਮਹੱਲਾ ਪੂਰਾ ਪਰੇਸ਼ਾਨ ਹੈ। ਜਿਹੜੀ ਤਾਰ ਹੈ ਬਿਲਕੁਲ ਹੀ ਲਮਕੀ ਹੋਈ ਦੀ ਹੈ। ਸਾਡੇ ਪਿੰਡ ਦੇ ਛੋਟੇ ਛੋਟੇ ਬੱਚੇ ਇਸ ਗਲੀ 'ਚ ਖੇਡਦੇ ਰਹਿੰਦੇ ਆ, ਇਸ ਨੂੰ ਹੱਥ ਲਾ ਕੇ ਹੀ ਉਹਨਾਂ ਦੀ ਜਾਨ ਨੂੰ ਖਤਰਾ ਆ। ਪ੍ਰਸ਼ਾਸਨ ਨੂੰ ਦੋ ਤਿੰਨ ਵਾਰੀ ਅਸੀਂ ਮੰਗ ਕਰ ਚੁੱਕੇ ਹਾਂ, ਤੇ ਸਾਡੇ ਇਸ ਪਿੰਡ ਦਾ ਕੋਈ ਵੀ ਹੱਲ ਨਹੀਂ ਕੀਤਾ। ਤੁਸੀਂ ਆਪਣੇ ਕੈਮਰੇ ਦੇ ਰਾਹੀਂ ਇਸ ਤਾਰਾਂ ਵੱਲ ਇੱਕ ਵਾਰ ਨਜ਼ਰ ਮਰਾ ਸਕਦੇ ਹੋ ਵੀ ਲੋਕਾਂ ਦੇ ਘਰਾਂ ਤੋਂ ਉੱਪਰੋਂ ਜਾਂਦੀ ਹੋਈ ਬਿਲਕੁਲ ਹੀ ਛੱਤ ਦੇ ਨਾਲ ਟੱਚ ਹੁੰਦੀ ਹੋਈ। ਬਰਸਾਤਾਂ ਦਾ ਮੌਸਮ ਹੈ, ਅਰਥ ਬਿਲਕੁਲ ਹੀ ਜਿਹੜੀ ਆਪਣੀ ਬਿਜਲੀ ਆ ਮਿੰਟੋ ਮਿੰਟ ਫੜ ਲੈਂਦੀ ਆ। ਛੋਟੇ ਛੋਟੇ ਬੱਚੇ ਇੱਥੇ ਰਹਿੰਦੇ ਆ, ਪਰ ਪ੍ਰਸ਼ਾਸਨ ਨੂੰ ਇਸ ਦਾ ਕੋਈ ਵੀ ਜਿਹੜਾ ਆ ਸਾਡੇ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਮੇਰੀ ਪ੍ਰਸ਼ਾਸਨ ਅੱਗੇ ਮੰਗ ਹੈ ਕਿ ਸਾਨੂੰ ਸਿੱਧੀਆਂ ਕੇਬਲਾਂ ਪਾਈਆਂ ਜਾਣ ਤੇ ਸਾਡੇ ਜਿਹੜੇ ਕੋਠਿਆਂ ਤੋਂ ਇਹ ਤਾਰਾਂ ਜਿਹੜੀਆਂ ਚੁੱਕੀਆਂ ਜਾਣ। ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਿਆ ਕਿ ਵੀ ਰਾਤ ਜਿਹੜੀ ਤਾਰ ਟੁੱਟੀ ਹੋਈ ਹੈ, ਬਿਲਕੁਲ ਹੀ ਲਮਕੀ ਹੋਈ ਹੈ, ਬਿਲਕੁਲ ਹੀ ਥੱਲੇ ਹੋਈ ਹੈ, ਜਿਹਦੇ ਨਾਲ ਬੱਚਿਆਂ ਦਾ ਹੱਥ ਹੁੱਥ ਲੱਗ ਸਕਦਾ ਹੈ, ਬੱਚਿਆਂ ਦੀ ਜਾਨ ਨੂੰ ਖਤਰਾ ਹੈ। ਉਧਰੋਂ ਬੂਟਿਆਂ ਦੇ ਨਾਲ ਬਿਲਕੁਲ ਹੀ ਟੱਚ ਹੁੰਦੀ ਹੈ ਤਾਰਾਂ ਆਉਂਦੀਆਂ, ਬੂਟੇ ਵੀ ਹੱਥ ਲੈ ਸਕਦੇ ਨੇ। ਸਾਡੇ ਤੇ ਘਰ ਦੇ ਲੋਕ, ਪਿੰਡ ਦੇ ਲੋਕੀ ਆ, ਇੱਥੇ ਕੋਈ ਬੂਟਿਆਂ ਥੱਲੇ ਕੋਈ ਕੰਮ ਕਰ ਰਿਹਾ, ਕੋਈ ਭਾਂਡੇ ਮਾਂਜ ਰਿਹਾ, ਕੁਝ ਵੀ ਕਰ ਰਿਹਾ, ਪਰ ਇਸ ਬਾਰੇ ਕੋਈ ਵੀ ਪ੍ਰਸ਼ਾਸਨ ਅੱਗੇ ਮੈਂ ਸਾਡੇ ਹੱਥ ਜੋੜ ਕੇ ਇਹੋ ਬੇਨਤੀ ਵੀ ਇਹਦਾ ਹੱਲ ਕੀਤਾ ਜਾਏ, ਸਾਡੀ ਜਿਹੜੀ ਜਾਨ ਨੂੰ ਥੋੜੀ ਸੁਰੱਖਿਆ ਕੀਤੀ ਜਾਏ।
ਮੇਰਾ ਨਾਂ ਜੀ ਬਲਵੀਰ ਕੁਮਾਰ ਹੈ, ਮੈਂ ਇੰਦਰਾ ਕਲੋਨੀ ਦਾ ਰਹਿਣ ਵਾਲਾ। ਸਾਡੀ ਪ੍ਰਸ਼ਾਸਨ ਅੱਗੇ ਇਹੋ ਬੇਨਤੀ ਹੈ ਕਿ ਇਹ ਦੇਖੋ ਤਾਰ, ਇਹ ਰਾਤ ਜਾਣੀ ਕਿ ਦੋ ਤਿੰਨ ਵਾਰੀ ਚਾਂਸ ਹੋਇਆ, ਸਾਡੇ ਛੋਟੇ ਛੋਟੇ ਬੱਚੇ ਆ, ਕੋਈ ਕਿਸੇ ਵੇਲੇ ਵੀ ਹਾਦਸਾ ਹੋ ਸਕਦਾ। ਸਾਡੇ ਪ੍ਰਸ਼ਾਸਨ ਅੱਗੇ ਇਹੋ ਬੇਨਤੀ ਹੈ ਇੱਥੇ ਕੇਬਲ ਪਾਈ ਜਾਏ ਤੇ ਚਲੋ ਸਾਡੇ ਜਾਨ ਮਾਲ ਦਾ ਰੱਖਿਆ ਕੀਤੀ ਜਾਏ। ਸਰ, ਇਹ ਮੇਨ ਤਾਰ ਹੈ, ਹਾਈ ਵੋਲਟੇਜ ਦੀ ਤਾਰ ਹੈ, ਇਹ ਰਾਤ ਟੁੱਟ ਗਈ ਹੈ।
ਹਾਈ ਵੋਲਟੇਜ।
ਅੱਗੇ ਇਹੋ ਬੇਨਤੀ ਹੈ ਇੱਥੇ ਕੇਬਲ ਪਾਈ ਜਾਏ ਤੇ ਬੱਚਿਆਂ ਦੀ ਰੱਖਿਆ ਕੀਤੀ ਜਾਏ ਸਾਰਿਆਂ ਦੀ। ਇੱਥੇ ਸਰ ਬਹੁਤ ਖਤਰਾ ਹੈ। ਸਾਡੇ ਕੋਠਿਆਂ ਤੋਂ ਤੁਸੀਂ ਕੈਮਰਾ ਘੁਮਾ ਕੇ ਦੇਖ ਸਕਦੇ ਹੋ, ਇਹ ਤਾਰ ਹੈਗੀ ਸਾਹਮਣੇ। ਤੇ ਪ੍ਰਸ਼ਾਸਨ ਅੱਗੇ ਇਹੋ ਬੇਨਤੀ ਹੈ, ਇਹਦਾ ਥੋੜਾ ਜਿਹਾ ਖਿਆਲ ਕੀਤਾ, ਹੱਲ ਕੀਤਾ ਜਾਏ ਤੇ ਕੇਬਲ ਪਾਈ ਜਾਏ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.